Solo cream colour pure muslin ਦਾ ਸੂਟ ਰਹੇਗਾ, 5 ਮੀਟਰ, ਫਰੰਟ ਤੇ ਵਰਕ ਮਿਲੇਗਾ ਮਸਲੀਨ ਦਾ, ਟਾਈ ਡਾਈ ਦੁਪੱਟਾ ਲੈਸ ਵਾਲਾ। 750 ਵਿੱਚ ਇਹ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਸੈਮੀ ਕਰੇਪ ਦੇ ਸੂਟ ਰਹਿਣਗੇ, ਹੈਂਡ ਵਰਕ ਐਮਬ੍ਰੋਇਡਰੀ ਹੋਈ ਹੈ, ਸੈਮੀ ਚਨੋਨ ਦੁਪੱਟਾ, heavy work, two side border heavy work ਮਿਲੇਗਾ। ਇਹਨਾਂ ਵਿੱਚ ਜੋ ਕਲਰ ਅਵੇਲੇਬਲ ਨੇ, ਉਹ ਸਿਰਫ ਡਾਰਕ ਹੀ ਨੇ। ਤੁਸੀਂ ਇਹਨਾਂ ਸੂਟਾਂ ਨੂੰ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਦਾ ਵੀ ਸਕਰੀਨਸ਼ਾਟ ਸੈਂਡ ਕਰਕੇ ਆਰਡਰ ਕਰ ਸਕਦੇ ਹੋ। ਇਹਨਾਂ ਸੂਟਾਂ ਦਾ ਪ੍ਰਾਈਸ ਰਹੇਗਾ ਜੋ 1695। ਇਹ ਵਾਲੇ ਸੂਟ ਮਾਈਕਰੋ ਵੈਲਵਟ ਰਹੇਗੀ, 5 ਮੀਟਰ ਸੂਟ ਦੀ ਕੱਟ ਮਿਲੇਗੀ। 750 ਵਿੱਚ ਕੋਈ ਵੀ ਕਲਰ ਤੁਸੀਂ ਬਾਈ ਕਰਨਾ ਚਾਹੁੰਦੇ ਆ ਤਾਂ ਇਹ ਵੀ ਤੁਸੀਂ ਘਰ ਬੈਠੇ 750 ਦੇ ਵਿੱਚ ਬਾਈ ਕਰ ਸਕਦੇ ਹੋ। ਨੈਕਸਟ, ਇਹ ਮੈਚਿੰਗ ਸੂਟ ਰਹਿਣਗੇ ਆਪਣੇ ਕੋਲ, ਪਿਓਰ ਖਾਦੀ ਸ਼ਿਮਰ, 2.5 ਮੀਟਰ ਸ਼ਰਟ ਰਹੇਗੀ, ਇਸ ਦੇ ਨਾਲ ਜੋ ਕੰਟਰਾਸਟ ਬਾਟਮ ਰਹੇਗੀ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਇਹਨਾਂ ਸੂਟਾਂ ਦੇ ਵਿੱਚ ਬਹੁਤ ਸੋਹਣੇ ਪ੍ਰਿੰਟ ਔਰ ਬਹੁਤ ਹੀ ਸੋਹਣੇ ਕਲਰ ਆਏ ਹੋਏ ਨੇ। ਇਹਨਾਂ ਸੂਟਾਂ ਦਾ ਪ੍ਰਾਈਸ ਵੀ ਬਹੁਤ ਹੀ ਜ਼ਿਆਦਾ ਘੱਟ ਹੈ, 550 ਦੇ ਵਿੱਚ ਤੁਸੀਂ ਘਰ ਬੈਠੇ ਇਹ ਸੂਟ ਬਾਈ ਕਰ ਸਕਦੇ ਹੋ। ਲਿਮਟਿਡ ਸਟਾਕ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ, ਸੌਫਟ ਆਪਣੇ ਕੋਲ ਔਰਗੈਂਜ਼ਾ ਸ਼ਰਟ ਰਹੇਗੀ, ਜੈਪੁਰੀ ਪ੍ਰਿੰਟ, ਬੈਕ ਇਸ ਦੀ ਪਲੇਨ ਰਹੇਗੀ। ਬਾਟਮ ਸੰਤੂਨ ਦੀ 3 ਮੀਟਰ ਮਿਲੇਗੀ, ਦੁਪੱਟਾ ਪਿਓਰ ਸ਼ਿਫੋਨ ਦਾ ਮਿਲੇਗਾ। 1880 ਦੇ ਵਿੱਚ ਤੁਸੀਂ ਇਹ ਵੀ ਘਰ ਬੈਠੇ ਬਾਈ ਕਰ ਸਕਦੇ ਹੋ। Next, pure georgette digital print 5 metre suit ਮਿਲੇਗਾ। ਨਾਰਮਲ ਇਸ ਦਾ ਪਣਾ ਹੋਏਗਾ ਔਰ ਇਸ ਦਾ ਜੋ ਪ੍ਰਾਈਸ ਰਹੇਗਾ 1499 ਦੇ ਵਿੱਚ ਘਰ ਬੈਠੇ ਇਹ ਵੀ ਤੁਸੀਂ ਸੂਟ ਬਾਈ ਕਰ ਸਕਦੇ ਹੋ। Next, pure crepe digital print mix and matching shirt and bottom ਮਿਲੇਗੀ। ਸ਼ਰਟ ਵੀ 2.5 ਮੀਟਰ ਰਹੇਗੀ ਔਰ ਇਸ ਦੇ ਨਾਲ ਜੋ ਬਾਟਮ ਉਹ ਵੀ 2.5 ਮੀਟਰ, 1750 ਦੇ ਵਿੱਚ ਘਰ ਬੈਠੇ ਬਾਈ ਕਰ ਸਕਦੇ ਹੋ। ਨੈਕਸਟ, ਇਹ ਆਪਾਂ ਗਰਮੀ ਜਾ ਰਹੀ ਹੈ, ਉਸ ਦੇ ਲਈ ਸੇਲ ਲਗਾਈ ਹੋਈ ਆ। ਇੱਕ ਸੂਟ ਦਾ ਤਾਂ ਪ੍ਰਾਈਸ ਤੁਹਾਨੂੰ ਮਿਲੇਗਾ 600 ਦੇ ਵਿੱਚ। ਜੇਕਰ ਤੁਸੀਂ ਇਹਨਾਂ ਵਿੱਚੋਂ ਦੋ ਸੂਟ ਬਾਈ ਕਰੋਗੇ ਤਾਂ 850 ਵਿੱਚ ਦੋ ਸੂਟ ਬਾਈ ਕਰ ਸਕਦੇ ਹੋ। ਕਾਟਨ ਦੇ ਸੂਟ ਨੇ, ਕਾਟਨ ਦੇ ਦੁਪੱਟੇ ਨੇ। ਜੋ ਵੀ ਇਸ ਵੀਡੀਓ ਵਿੱਚ ਤੁਹਾਨੂੰ ਸੂਟ ਪਸੰਦ ਆਏਗਾ, ਮੇਰਾ WhatsApp number screen ਤੇ ਮੈਂਸ਼ਨ ਆ, ਉਸ ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਆਪਣਾ ਸੂਟ ਨੂੰ ਬਾਈ ਕਰ ਸਕਦੇ ਹੋ।
ਇਹਨਾਂ ਸੂਟਾਂ ਦੇ ਵਿੱਚ ਵੀ ਜੋ ਲਿਮਟਿਡ ਸਟਾਕ ਆ, ਸੇਲ ਲਗਾਈ ਹੋਈ ਆ ਕਲੀਅਰ। ਇਹਨਾਂ ਸੂਟਾਂ ਦੇ ਵਿੱਚ ਜੋ ਕਲਰ ਔਰ ਪ੍ਰਿੰਟ ਅਵੇਲੇਬਲ ਸੀਗੇ, ਆਪਾਂ ਉਹ ਐਡ ਕਰਤੇ ਨੇ। ਬਹੁਤ ਜ਼ਿਆਦਾ ਹਾਈ ਡਿਮਾਂਡ ਤੇ ਇਹ ਸੂਟ ਨੇ, ਰੀਸਟਾਕ ਕੀਤਾ ਹੋਇਆ ਔਰ ਇਸ ਦੀ ਸੇਲ ਲੱਗੀ ਹੋਈ ਹੈ। ਜਲਦੀ ਜਲਦੀ ਆਪਣਾ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਇਹ ਸੂਟ ਆਪਣੇ ਕੋਲ ਰਹਿਣਗੇ ਜੀ 3.5 metre all over digital print velvet ਦਾ ਸੂਟ। ਇੱਕ ਸੂਟ ਦਾ ਪ੍ਰਾਈਸ ਰਹੇਗਾ 499। ਘਰ ਬੈਠੇ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ। ਕੋਟ ਸੈੱਟ ਵੀ ਰੈਡੀ ਕਰ ਸਕਦੇ ਹੋ, ਪੰਜਾਬੀ ਸੂਟ ਵੀ ਰੈਡੀ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਔਰ ਤੁਸੀਂ 3.5 ਮੀਟਰ ਵੱਡੇ ਪਣੇ 'ਚ 499 ਵਿੱਚ ਸੂਟ ਬਾਈ ਕਰ ਸਕਦੇ ਹੋ। ਕੋਈ ਵੀ ਪ੍ਰਿੰਟ ਤੁਹਾਨੂੰ ਵੈਲਵਟ ਦਾ ਇਹ ਪਸੰਦ ਆਉਂਦਾ, ਤੁਸੀਂ ਆਰਡਰ ਪਲੇਸ ਕਰ ਸਕਦੇ ਹੋ। ਸੋਹਣੇ ਸੋਹਣੇ ਪ੍ਰਿੰਟ ਆਏ ਹੋਏ ਨੇ। ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਐਂਡ ਤੱਕ ਪਲੀਜ਼ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਨੈਕਸਟ, ਇਹ ਦੁਪੱਟਾ ਸੂਟ ਰਹਿਣਗੇ। ਇਹਨਾਂ ਸੂਟਾਂ ਤੇ ਵੀ ਸੇਲ ਲਗਾਈ ਹੋਈ ਆ। ਇਹਨਾਂ ਵਿੱਚੋਂ ਕੋਈ ਵੀ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ 850 ਦੇ ਵਿੱਚ। ਇੱਕ ਸੂਟ ਬਾਈ ਕਰਨਾ ਤਾਂ ਤੁਹਾਨੂੰ 600 ਚ ਪਏਗਾ, ਦੋ ਸੂਟ ਬਾਈ ਕਰੋਗੇ ਤਾਂ 850 ਦੇ ਵਿੱਚ। ਇਹ ਵੀ ਆਪਣੇ ਇਹਨਾਂ ਸੂਟਾਂ ਦਾ ਸਟੱਫ ਮੈਂਸ਼ਨ ਕੀਤਾ ਹੋਇਆਗਾ, ਤੁਸੀਂ ਇਹਨਾਂ ਦਾ ਵੀ ਆਰਡਰ ਪਲੇਸ ਕਰ ਸਕਦੇ ਹੋ। ਨੈਕਸਟ, ਇਹ ਆਪਣੇ ਕੋਲ ਰਹੇਗਾ ਜਾਰਜਟ ਸੀਕੁਐਂਸ ਦਾ ਵਰਕ ਹੋਇਆ ਸ਼ਰਟ ਤੇ ਟਾਈ ਡਾਈ, ਨਾਲ ਪਲੇਨ ਬਾਟਮ ਮਿਲੇਗੀ ਜਾਰਜਟ ਦੀ 2.5 ਮੀਟਰ ਔਰ 2.5 ਮੀਟਰ ਹੀ ਸ਼ਰਟ ਮਿਲੇਗੀ। 699 ਵਿੱਚ ਬਾਈ ਕਰ ਸਕਦੇ ਹੋ। ਦੁਪੱਟਾ ਵੀ ਟਾਈ ਡਾਈ ਰਹੇਗਾ ਜਾਰਜਟ ਦਾ। ਨੈਕਸਟ, ਇਹ ਸੂਟ ਰਹਿਣਗੇ ਆਪਣੇ ਕੋਲ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਵਾਲੇ ਸਰਦਾਰੀ ਜੇ ਕਲਰ ਨੇ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਬਾਟਮ। ਇਹਨਾਂ ਸੂਟਾਂ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। 1700 ਦੇ ਵਿੱਚ ਤੁਸੀਂ ਇਹ ਘਰ ਬੈਠੇ ਬਾਈ ਕਰ ਸਕਦੇ ਹੋ।